ਲਗਭਗ ਅਸੀਂ ਐਲੀਵੇਸ਼ਨ ਗੇਨ ਕਰ ਲਿਆ ਜੀ ਚੌਵੀ ਸੌ ਕੁਛ ਮੀਟਰ ਦੇ ਲਾਗੇ ਭਾਗੇ। ਉਹ ਮਿਲਾ ਕੇ ਤ੍ਰਿਉਂਦ ਟਰੈਕ ਬਹੁਤ ਮਹਿੰਗਾ ਹੋ ਗਿਆ ਹੋਇਆ ਹੁਣ। ਤਿੰਨ ਕਿਲੋਮੀਟਰ ਦਾ ਅਸੀਂ ਤਕਰੀਬਨ ਇੱਕ ਘੰਟੇ ਵੀਹ ਮਿੰਟ 'ਚ ਸਫ਼ਰ ਕਰ ਲਿਆ ਜੀ। ਆਹ ਦੇਖੋ, ਇੱਥੇ ਹੀ ਥੋੜ੍ਹਾ ਸਟੀਪ ਹੁੰਦਾ ਬਸ, ਇੱਥੇ ਹੀ ਖੜਾ ਹੋਇਆ ਜੀ। ਤੇ ਜ਼ਿੰਮੇਵਾਰੀ ਹੁਣ ਜਿਹੜੀ ਹੈਗੀ ਹੈ ਇੱਥੇ ਕਿਸੇ ਦੀ ਵੈਸੇ ਤਾਂ ਹੈ ਨਹੀਂ ਗੀ, ਪਰ ਖੜਾ ਹੈ ਜੀ, ਸੇਫ ਰਹੂਗਾ। ਤ੍ਰਿਉਂਦ ਵਾਸਤੇ ਜੀ ਇੱਕ ਪਰਮਿਟ ਫੀਸ ਲੱਗਣ ਲੱਗ ਗਈ ਜੀ, ਤੇ ਉਹ ਚਾਰਜਿਸ ਨੇ ਜੀ ਦੋ ਸੌ ਪਚੱਤਰ ਰੁਪਏ ਫੋਰ ਨਾਈਟ ਹੋਲਟ। ਵਧੀਆ ਸਰਕਾਰਾਂ ਦੀ ਕਮਾਉਣ ਦਾ ਤਰੀਕਾ। ਆਹ ਲੱਗਣ ਲੱਗ ਗਈ ਜੀ ਸਰਕਾਰੀ ਪਰਚੀ ਜੀ, ਤੇ ਫੋਰੈਸਟ ਡਿਪਾਰਟਮੈਂਟ ਵੱਲੋਂ ਜਿਹੜੀ ਦੋ ਸੌ ਪਚੱਤਰ ਰੁਪਈਆਂ ਦੀ ਪੈਂਦੀ ਹੈ ਜੇ ਤੁਸੀਂ ਆਪ ਦਾ ਟੈਂਟ ਲਗਾਉਂਦੇ ਹੋ ਜੀ। ਆਹ ਦੇਖੋ ਜੀ, ਦੋ ਸੌ ਪਚੱਤਰ ਰੁਪਏ per person tenting for night halt, ਤੇ ਡੇ ਟਰੈਕਿੰਗ ਵਾਸਤੇ ਸੌ ਰੁਪਈਏ ਲੱਗਦੇ ਨੇ ਜੀ। ਇਹ ਪਹਿਲੇ ਨਹੀਂ ਲੱਗਦਾ ਸੀ, ਘੱਟੋ ਘੱਟ ਇਹ ਤ੍ਰਿਉਂਦ ਟਰੈਕ ਮੈਂ ਵੀਹ ਤੋਂ ਪੱਚੀ ਵਾਰ ਕਰ ਲਿਆ ਹੋਊਗਾ ਤੇ ਉਦੋਂ ਨਹੀਂ ਲੱਗਦਾ ਸੀ। ਹੁਣ ਮੈਂ ਕਾਫੀ ਟਾਈਮ ਬਾਅਦ ਆਇਆ ਤੇ ਸਾਲ ਬਾਅਦ, ਕਿਤਨੀ ਦੇਰ ਹੋ ਗਈ ਲੱਗੇ ਹੋਏ? ਸਾਲ ਸੇ ਉੱਪਰ ਹੋ ਗਿਆ, ਤੇ ਸਾਲ ਬਾਅਦ ਹੀ ਹੋ ਤਾਂ ਗਿਆ, ਸਾਲ ਦਾ ਮੈਨੂੰ ਹੋ ਗਿਆ ਲਗਭਗ ਆਏ ਨੂੰ। ਤੇ ਹੁਣ ਇਹ ਪਰਚੀ ਜੀ ਸ਼ੁਰੂ ਹੋ ਗਈ ਜੀ ਰੁਪਈਏ ਦੋ ਸੌ ਪਚੱਤਰਾਂ ਦੀ ਹਿਮਾਚਲ ਪ੍ਰਦੇਸ਼ ਫੋਰੈਸਟ ਡਿਪਾਰਟਮੈਂਟ ਵੱਲੋਂ ਜੀ। ਤੇ ਬਾਕੀ ਚਲਾਨ ਵੀ ਕਰਦੇ ਨੇ ਜੀ ਇਹ। ਚਲਾਨ ਜੇ ਪਰਮਿਟ ਨਾ ਹੋਵੇ ਤਿੰਨ ਸੌ ਰੁਪਏ ਦਾ ਚਲਾਨ ਹੈ ਜੀ, ਤੇ ਅੱਠ ਸੌ ਪੱਚੀ ਰੁਪਏ ਦਾ ਡੇ ਟਰੈਕਿੰਗ ਦਾ ਜੀ, ਕੁਛ ਇੱਦਾਂ ਹੀ ਹੈ ਹਿਸਾਬ ਕਿਤਾਬ। ਠੀਕ ਹੈ ਜੀ, ਓਕੇ ਸਰ, ਚਲੋ ਚੱਲਦੇ ਹਾਂ ਜੀ। ਸ਼ੁਰੂ ਕਰਤਾ ਜੀ ਟਰੈਕ ਕਰਨਾ ਤ੍ਰਿਉਂਦ ਦਾ, ਤੇ ਦੋ ਤਿੰਨ ਸੌ ਮੀਟਰ ਜਿਹੜਾ ਹੈਗਾ ਤੁਰ ਕੇ ਆ ਗਏ। ਬਹੁਤ ਹੀ ਸੋਹਣਾ ਨਜ਼ਾਰਾ ਜੀ ਆਪਣਾ ਮਕਲੋੜਗੰਜ ਦਾ ਜੀ, ਸਾਰੀ ਘਾਟੀ ਨਜ਼ਰ ਆ ਰਹੀ ਤੁਹਾਨੂੰ ਸਕਰੀਨ ਦੇ ਉੱਤੇ। ਜਮਾਂ ਹੀ ਬਾਈ ਜੀ ਇਹ ਸੌਖਾ ਟਰੈਕ ਹੈ ਜੀ, ਜੇ ਕਿਸੇ ਇੰਟਰਮੀਡੀਏਟ ਬੰਦੇ ਨੇ ਕਰਨਾ ਹੋਵੇ ਤਾਂ ਉਹ ਕਰ ਸਕਦਾ ਜੀ। ਤੇ ਬਿਲਕੁਲ ਹੀ ਬਿਗਨਰ ਤਾਂ ਨਹੀਂ ਕਰ ਪਾਣਗੇ ਬੈਗ ਵੈਗ ਲੈ ਕੇ, ਪਰ ਇਹ ਹੈ ਹੌਲੀ ਹੌਲੀ ਇਹ ਕਰਨਾ ਚਾਹਣ ਤਾਂ ਉਹਨਾਂ ਨੂੰ ਸੱਤ ਅੱਠ ਘੰਟੇ ਲੱਗ ਜਾਣਗੇ ਟਰੈਕ 'ਤੇ, ਕਿਉਂਕਿ ਇਹ ਤਕਰੀਬਨ ਇੱਥੋਂ ਦੀ ਚਾਰ ਤੋਂ ਪੰਜ ਕਿਲੋਮੀਟਰ ਦਾ ਹੈਗਾ। ਲੋ ਜੀ, ਤਕਰੀਬਨ ਅੱਧਾ ਸਫ਼ਰ ਤੈਅ ਹੋਣ ਵਾਲਾ ਹੈ ਜੀ, ਤੇ ਆਪਾਂ ਇੱਕ ਵੱਜ ਕੇ ਕੁਛ ਮਿੰਟ 'ਤੇ ਤੁਰੇ ਸੀਗੇ ਜੀ ਟਰੈਕ ਸ਼ੁਰੂ ਕਰਨ ਵਾਸਤੇ ਤ੍ਰਿਉਂਦ ਬੇਸ ਕੈਂਪ ਤੋਂ, ਜਿੱਥੋਂ ਸ਼ੁਰੂ ਹੁੰਦਾ ਤ੍ਰਿਉਂਦ ਦਾ ਜਿਹੜਾ ਆਪਣਾ ਟਰੈਕ ਹੈ ਜੀ ਉਹ। ਤੇ ਲਗਭਗ ਅਸੀਂ ਐਲੀਵੇਸ਼ਨ ਗੇਨ ਕਰ ਲਿਆ ਜੀ ਚੌਵੀ ਸੌ ਕੁਛ ਮੀਟਰ ਦੇ ਲਾਗੇ ਭਾਗੇ, ਤੇ ਸਾਰਾ ਥੱਲੇ ਮਕਲੋੜਗੰਜ ਟਾਊਨ, ਉਹ ਬੱਸ ਸਟੈਂਡ ਨਜ਼ਰ ਆ ਰਿਹਾ ਜੀ। ਤੇ ਉੱਥੇ ਕਰਕੇ ਇਹਦਾ ਧਰਮਸ਼ਾਲਾ ਦਾ ਆਪਣਾ ਉਹ ਹੈ ਜੀ ਸਟੇਡੀਅਮ, ਤੇ ਉਹ ਵੀ ਜਿਹੜਾ ਆਪਣਾ ਹੈਗਾ ਇੱਥੋਂ ਨਜ਼ਰ ਨਹੀਂ ਆ ਰਿਹਾ ਕਿਉਂਕਿ ਧੁੰਦ ਹੈਗੀ ਹੈ ਜੀ। ਇਹ ਸਾਰੀ ਮਕਲੋੜਗੰਜ ਟਾਊਨ।
ਚੈੱਕ ਕਰੋ ਜੀ, ਕਿੰਨਾ ਸੋਹਣਾ ਵਿਊ ਹੈ ਜੀ। ਤੇ ਆਹ ਟਰੈਕ ਦਾ ਰਾਹ ਜਿਹੜਾ ਥੋੜ੍ਹਾ ਜਿਹਾ ਖਤਰਨਾਕ ਹੈ ਜੀ। ਦੋ ਕਿਲੋਮੀਟਰ ਅਸੀਂ ਤੁਰ ਆਏ ਹੋਏ ਆ ਜੀ। ਦੋ ਵੱਜ ਕੇ ਪੰਦਰਾਂ ਮਿੰਟ ਹੋ ਗਏ ਨੇ ਤੇ ਲਗਭਗ ਅਸੀਂ ਦੋ ਕਿਲੋਮੀਟਰ ਦਾ ਸਫ਼ਰ ਤੈਅ ਕਰ ਲਿਆ। ਮੇਰੇ ਲਈ ਤਾਂ ਦੇਖੋ, ਮੈਂ ਟਰੈਕ ਕਾਫੀ ਵਾਰ ਕੀਤਾ ਹੋਇਆ, ਬਿਗਨਰਸ ਵਾਸਤੇ ਤਾਂ ਥੋੜ੍ਹਾ ਜਿਹਾ ਔਖਾ ਹੋਊਗਾ, ਇੰਟਰਮੀਡੀਏਟ ਜਾਂ ਕੁਛ ਹੋਵੇ ਮੇਰੇ ਕੋਲ, ਕਿਉਂਕਿ ਪੰਜਾਹ ਤੋਂ ਸੱਠ ਪਲੱਸ ਟਰੈਕਸ ਦਾ ਐਕਸਪੀਰੀਅੰਸ ਹੈ। ਉੱਦਾਂ ਜੇ ਤ੍ਰਿਉਂਦ ਨੂੰ ਮੈਂ ਵੀਹ ਕੁ ਪਲੱਸ ਵਾਰੀ ਮੰਨ ਲਾਂ ਤਾਂ ਅੱਸੀ ਸੌ ਤਾਂ ਹੋ ਹੀ ਜਾਊਗਾ ਜੀ। ਤੇ ਗੱਲਬਾਤ ਕਰੀਏ, ਇਹ ਟਰੈਕ ਠੀਕ ਹੈ ਜੀ, ਤੁਸੀਂ ਕਰ ਸਕਦੇ ਹੋ, ਪਰ ਕੋਸ਼ਿਸ਼ ਕਰਿਓ ਜੀ ਇੱਥੇ ਇੱਕ ਦਿਨ 'ਚ ਜਾ ਕੇ ਇੱਕ ਦਿਨ 'ਚ ਵਾਪਸ ਆ ਜਾਓ, ਕਿਉਂਕਿ ਹੁਣ ਪੈਸੇ ਲੱਗਣ ਲੱਗ ਗਏ ਜੀ ਇਸ ਟਰੈਕ 'ਤੇ। ਅਤੇ ਇੱਕ ਗੱਲ ਹੋਰ ਹੈ ਜੀ, ਉਹ ਗੱਲ ਇੱਦਾਂ ਹੈ ਕਿ ਆਪਣਾ ਦੋ ਸੌ ਪੈਂਹਠ ਰੁਪਏ ਲੱਗਦੇ ਨੇ ਜਿਹੜਾ ਤੁਸੀਂ ਨਾਈਟ ਕੈਂਪਿੰਗ ਕਰੋਗੇ ਉੱਤੇ ਜਾ ਕੇ। ਕਿਸੇ ਟਾਈਮ 'ਤੇ ਜੀ ਮੈਂ ਸੱਤ ਸੌ ਰੁਪਏ ਦੇ ਕੇ ਜੀ ਪੂਰੀ ਕੈਂਪਿੰਗ ਕਰੀ ਸੀ, ਵਿੱਚ ਖਾਣਾ ਪੀਣਾ ਵੀ ਮਿਲਿਆ ਸੀਗਾ, ਕੈਂਪ ਵੀ ਉਹਨਾਂ ਦਾ ਸੀ, ਸਾਰਾ ਕੁਛ ਉਹਨਾਂ ਦਾ ਸੀ, ਗਾਈਡ ਵੀ ਵਿੱਚ ਹੀ ਸੀਗਾ, ਥੱਲੋਂ ਲੈ ਕੇ ਗਿਆ ਸੀਗਾ ਸਮਾਨ ਲੈ ਕੇ ਅਤੇ ਉੱਤੇ ਤੱਕ ਲੈ ਕੇ ਗਿਆ ਸੀ। ਉਹ ਸੱਤ ਸੌ ਰੁਪਏ ਟੋਟਲ ਉਹਨੇ ਲਏ ਸੀਗੇ ਜੀ। ਅਤੇ ਹੁਣ ਆਪਾਂ ਗੱਲਬਾਤ ਕਰੀਏ, ਦੋ ਸੌ ਪਝੱਤਰ ਰੁਪਏ ਤਾਂ ਸਿਰਫ ਇਹ ਟਰੈਕ ਉੱਪਰ ਟੈਂਟ ਲਾਉਣ ਦੇ ਲੈਂਦੇ ਨੇ, ਉੱਪਰ ਜਿਹੜੇ ਲੈ ਕੇ ਜਾਣਗੇ ਗਾਈਡ ਵਾਈਡ ਉਹ ਮਿਲਾ ਕੇ ਤ੍ਰਿਉਂਦ ਟਰੈਕ ਬਹੁਤ ਮਹਿੰਗਾ ਹੋ ਗਿਆ ਹੋਇਆ ਹੁਣ। ਖੂਬਸੂਰਤ ਸੁੰਦਰਿਆਂ ਨਾਲ ਭਰਿਆ ਹੋਇਆ ਇਹ ਟਰੈਕ ਜੀ, ਯਾਦ ਕਰਵਾਉਂਦਾ ਬਹੁਤ ਹੀ ਸੋਹਣੇ ਸੋਹਣੇ ਦ੍ਰਿਸ਼ਾਂ ਦੀ, ਜਿਹੜੇ ਅਸੀਂ ਆਪਣੇ ਬਚਪਨ 'ਚ ਮੈਨੀਫੈਸਟ ਕਰਦੇ ਸੀ ਕਿ ਪਹਾੜ ਇੱਦਾਂ ਦੇ ਹੁੰਦੇ ਨੇ। ਅੱਧਾ ਸਫ਼ਰ ਅਸੀਂ ਤੈਅ ਕਰ ਆਏ ਜੀ, ਅਤੇ ਉਹ ਪੁਆਇੰਟ ਜਿਹੜਾ ਹੈਗਾ ਹਾਫ ਵੇ ਹੈ ਜੀ, ਇਹਨੂੰ ਮੈਜਿਕ ਪੁਆਇੰਟ ਕਹਿ ਦਿੰਦੇ ਆ। ਅਤੇ ਇੱਥੋਂ ਲਗਭਗ ਉਹ ਹੋਊਗਾ ਪੰਜ ਸੌ ਮੀਟਰ ਦੇ ਲਗਭਗ। ਅਤੇ ਚਲੋ ਜੀ, ਉੱਥੇ ਵੀ ਪਹੁੰਚਦੇ ਹਾਂ। ਅਤੇ ਆਪਾਂ ਜਮਾਂ ਹਿਮਾਚਲੀ ਸਟੈਮੀਨਾ ਗ੍ਰੈਬ ਕਰ ਲਿਆ, ਜਿਹੜੇ ਹਿਮਾਚਲੀ ਪਹਾੜੀ ਲੋਕਾਂ ਦਾ ਹੁੰਦਾ ਜੀ। ਅਸੀਂ ਤੁਰੇ ਸੀਗੇ ਲਗਭਗ ਇੱਕ ਵੱਜ ਕੇ ਚਾਲੀ ਮਿੰਟ ਤੋਂ ਉੱਤੇ ਦਾ ਹੀ ਟਾਈਮ ਸੀਗਾ, ਅਤੇ ਉਸ ਤੋਂ ਬਾਅਦ ਅਸੀਂ ਦੋ ਵੱਜ ਕੇ ਹੁਣ ਚਾਲੀ ਮਿੰਟ ਹੋ ਗਏ ਹੈ, ਅਤੇ ਲਗਭਗ ਅਸੀਂ ਤਿੰਨ ਕਿਲੋਮੀਟਰ ਤੋਂ ਉੱਤੇ ਦਾ ਜਿਹੜਾ ਹੈਗਾ ਸਫ਼ਰ ਤੈਅ ਕਰ ਆਏ ਹੋਏ ਹਾਂ ਜੀ। Three kilometres to go, mid point mark. ਆਹ ਦੇਖੋ ਜੀ ਮਿਡ ਪੁਆਇੰਟ, ਤੁਸੀਂ ਮੱਧ ਬਿੰਦੂ 'ਤੇ ਪਹੁੰਚ ਗਏ ਹੋ, ਤਾਜ਼ੀ ਹਵਾ ਦਾ ਸਾਹ ਲਓ। ਅੱਛਾ ਜੀ, ਲੈ ਲਿਆ ਜੀ ਸਾਹ। ਹਾਂ ਲੋ ਜੀ ਬਾਈ, ਪਹੁੰਚ ਗਏ ਹਾਂ ਜੀ ਅਸੀਂ ਤਕਰੀਬਨ ਅੱਧੇ ਪੁਆਇੰਟ 'ਤੇ। ਤੇ ਆਹ ਜਿਹੜਾ ਹੈਗਾ ਸਫ਼ਰ ਕਾਫੀ ਵਧੀਆ ਰਿਹਾ, ਤਿੰਨ ਕਿਲੋਮੀਟਰ ਦਾ ਅਸੀਂ ਤਕਰੀਬਨ ਇੱਕ ਘੰਟੇ ਵੀਹ ਮਿੰਟ 'ਚ ਸਫ਼ਰ ਕਰ ਲਿਆ ਜੀ। ਤੇ ਹੁਣ ਇਹ ਤੋਂ ਅਗਾਂਹ ਉੱਪਰ ਚੜ੍ਹਨਾ ਤੇ ਲਗਭਗ ਹੋਰ ਸਫ਼ਰ ਹੈਗਾ ਜੀ ਆਪਣਾ ਤਿੰਨ ਕਿਲੋਮੀਟਰ ਦਾ, ਤੇ ਲਗਭਗ ਛੇ ਕਿਲੋਮੀਟਰ ਦਾ ਟਰੈਕ ਅਸੀਂ ਅੱਜ ਹੋਰ ਘੰਟੇ ਤੱਕ ਖਤਮ ਕਰ ਦੇਵਾਂਗੇ। ਇੱਧਰ ਤੁਸੀਂ ਨਜ਼ਾਰੇ ਚੈੱਕ ਕਰੋ, ਬਹੁਤ ਹੀ ਸੋਹਣੇ ਹੈ ਜੀ, ਤੇ ਘਾਟੀ ਕਿੰਨੀ ਸੋਹਣੀ ਲੱਗ ਰਹੀ ਹੈ ਜੀ, ਸਾਰੀ ਵੈਲੀ ਬਹੁਤ ਹੀ ਪਿਆਰੀ ਲੱਗ ਰਹੀ ਹੈ ਜੀ। ਚੜ੍ਹੀ ਜਾਂਦੇ ਹਾਂ, ਟਰੈਕ ਕਰੀ ਜਾਂਦੇ ਹਾਂ, ਚੱਲਦੇ ਹਾਂ ਜੀ ਹੁਣ ਅਸੀਂ ਉੱਪਰ ਵੱਲ ਨੂੰ। ਕਿੰਨਾ ਸੋਹਣਾ ਵਿਊ ਹੈ ਜੀ, ਐਂ ਲੱਗਦਾ ਜ਼ਮੀਨ ਅਸਮਾਨ ਦੇ ਨਾਲ ਰਲ ਰਹੀ ਹੈ। ਬਾਕੀ ਧੁੰਦ ਹੈਗੀ ਜ਼ਿਆਦਾ, ਜਿਹਦੇ ਕਰਕੇ ਪਤਾ ਨਹੀਂ ਲੱਗ ਰਿਹਾ ਥੱਲੇ ਆਪਣੀਆਂ, ਨਹੀਂ ਤਾਂ ਉੱਥੇ ਆਪਣਾ ਦਿਖਦਾ ਹੈ ਜੀ ਧਰਮਸ਼ਾਲਾ ਦਾ ਜਿਹੜਾ ਸਟੇਡੀਅਮ ਜਿਹ 'ਚ ਕ੍ਰਿਕਟ ਹੁੰਦੇ ਨੇ, ਆਈ ਪੀ ਐਲ ਵਗੈਰਾ ਹੁੰਦੇ ਨੇ, ਇੰਡੀਅਨ ਪ੍ਰੀਮੀਅਰ ਲੀਗਾਂ। ਉਹ ਕੁਛ ਆਹ ਬੰਦੇ ਆਏ ਹੋਏ ਨੇ ਆਪਣੇ ਪੰਜਾਬ ਤੋਂ ਜੀ ਤਰਨ ਤਾਰਨ ਵਾਲੇ। ਚਲੋ ਚਲੀਏ ਜੀ ਅੱਗੇ।
ਲੋ ਜੀ ਲੋ ਜੀ, ਬਹੁਤ ਹੀ ਸੋਹਣਾ ਖੂਬਸੂਰਤ ਨਜ਼ਾਰਾ। ਅੱਧਾ ਪੌਣਾ ਕਿਲੋਮੀਟਰ ਹੋਰ ਉੱਤੇ ਆਏ ਹੋਵਾਂਗੇ ਤੇ ਇੱਥੇ ਪਹਾੜ ਇੱਕ ਪਹਾੜ ਨਾਲ ਹੋਰ ਰਲਦਾ ਹੋਇਆ ਪ੍ਰਤੀਤ ਹੁੰਦਾ ਹੈ। ਕਿਤੇ ਵੀ ਰੈਸਟ ਨਹੀਂ ਕਰਿਆ ਅਸੀਂ, ਤਕਰੀਬਨ ਦੋ ਕੁ ਮਿੰਟ ਰੁਕੇ ਸੀ। ਚੱਲਦੇ ਹਾਂ ਜੀ ਹੁਣ ਅਗਾਂਹ ਫਿਰ ਹੋਰ। ਤਿੰਨ ਵੱਜਣ ਵਾਲੇ ਹੋ ਗਏ ਆ ਜੀ। ਆਹ ਵਾਲਾ ਜਿਹੜਾ ਫੇਸ ਹੈ ਜੀ ਤ੍ਰਿਉਂਦ ਟਰੈਕ ਦਾ, ਉਹ ਥੋੜ੍ਹਾ ਜਿਹਾ ਸਟੀਪ ਕਲਾਈਂਬ ਹੈ। ਜਦੋਂ ਤ੍ਰਿਉਂਦ ਨੇੜੇ ਆਉਣ ਲੱਗਦਾ ਤੇ ਐਂ ਚੜ੍ਹਦਾ ਜੀ ਇਹ ਫਿਰ ਜਮਾਂ ਉੱਤੇ ਉੱਤੇ ਕਰਕੇ। ਪਰ ਜੇ ਇੰਨਾ ਕਰ ਆਏ ਹੋ ਤਾਂ ਇੱਥੇ ਆ ਕੇ ਟਲਿਓ ਨਾ, ਇੱਥੇ ਆ ਕੇ ਇਹ ਵੀ ਚੜ੍ਹ ਜਿਓ ਜੀ, ਜ਼ਿਆਦਾ ਔਖਾ ਨਹੀਂ ਹੈਗਾ। ਹਿੰਮਤ ਏ ਮਰਦਾਂ ਤੇ ਮਦਦ ਏ ਖੁਦਾ, ਇਹੀ ਸ਼ਾਇਦ ਹੁੰਦਾ ਜੀ। ਖੁਦਾ ਦੀ ਮਦਦ ਜ਼ਰੂਰ ਮਿਲਦੀ ਹੈ ਜੀ, ਯਾਨੀ ਕਿ ਭਗਵਾਨ ਦੀ। ਆਹ ਦੇਖੋ, ਇੱਥੇ ਹੀ ਥੋੜ੍ਹਾ ਸਟੀਪ ਹੁੰਦਾ ਬਸ। ਦੇਖੋ ਜੀ ਕਿੱਦਾਂ ਪਗਡੰਡੀ ਬਣੀ ਹੋਈ ਹੈ, ਉੱਥੋਂ ਦੀ ਐਂ ਕਰਕੇ ਆਉਂਦੀ ਹੈ ਜੀ, ਐਂ ਕਰਕੇ ਫਿਰ ਇੱਥੇ ਚੜ੍ਹਦਾ ਬੰਦਾ, ਫਿਰ ਇਹਦੇ ਉੱਪਰ ਆ ਜਾਂਦਾ ਜੀ। ਆਹ ਦੇਖੋ ਜੀ, ਇੱਕ ਚੀਜ਼ ਦਿਖਾਣਾ ਇੱਧਰ। ਆਹ ਇੰਨਾ ਕੁ ਏਰੀਆ ਵਾ, ਜੇ ਬੰਦਾ ਥੱਲੇ ਨਾ ਦੇਖੇ ਤਾਂ ਕਹਾਣੀ ਖਤਮ। ਆਹ ਦੇਖੋ ਜੀ, ਪੂਰਾ ਡੀਪ ਡਾਊਨ ਕੰਡਾ ਕੰਮ ਖਤਮ ਹੋਊਗਾ। ਦੇਖੋ ਜੀ, ਜਮਾਂ ਥੱਲੇ ਸਟੀਪ ਆ ਏਰੀਏ ਤੋਂ ਜੀ, ਪੈਰ ਫਿਸਲਿਆ ਤਾਂ ਕੰਮ ਗਿਆ। ਇੱਥੋਂ ਥੋੜ੍ਹਾ ਧਿਆਨ ਨਾਲ, ਤ੍ਰਿਉਂਦ ਟਰੈਕ ਤੋਂ ਉੱਥੋਂ ਥੋੜ੍ਹਾ ਹੈਗਾ ਵੀ ਘੱਟ ਹੀ ਏਰੀਆ ਵਾ, ਤੇ ਧਿਆਨ ਨਾਲ ਹੀ ਜੀ। ਪਹਾੜਾਂ, ਬਿਜਲੀ, ਅੱਗ, ਪਾਣੀ ਤੋਂ ਤਾਂ ਥੋੜ੍ਹਾ ਬਚ ਗਏ ਜੀ। ਕਦੀ ਵੀ ਆਪਣੇ ਆਪ ਨੂੰ ਪ੍ਰਧਾਨ ਨਾ ਸਮਝੋ। ਹਾਂ, ਬਸ ਇੱਕ ਸਵਾ ਇੱਕ ਕਿਲੋਮੀਟਰ ਹੋਰ ਹੈ ਜੀ ਤੇ ਫਿਰ ਅਸੀਂ ਪਹੁੰਚ ਜਾਵਾਂਗੇ ਜੀ ਆਪਣੇ ਟਰੈਕ ਤੇ, ਤ੍ਰਿਉਂਦ ਟਰੈਕ, ਤ੍ਰਿਉਂਦ ਟੋਪ। ਤੇ ਇਹ ਟਰੈਕ ਜਿਹੜਾ ਹੈਗਾ ਐਲਟੀਟਿਊਡ ਦਾ ਤਿੰਨ ਹਜ਼ਾਰ ਮੀਟਰ ਤੋਂ ਉੱਤੇ ਹੀ ਹੈ ਜੀ, ਤੇ ਜਿਹਦੇ ਕਰਕੇ ਸਾਹ ਮਾਮੂਲੀ ਗੱਲ ਹੈ, ਨੋਰਮਲ ਬੰਦਿਆਂ ਨੂੰ ਚੜ੍ਹ ਜਾਊਗਾ, ਜਿਹੜੇ ਆਉਣਗੇ, ਕੋਈ ਵੀ ਆਊਗਾ ਤਾਂ ਉਹਨੂੰ ਚੜ੍ਹ ਹੀ ਜਾਊਗਾ ਆਰਡੀਨਰੀ ਬੰਦਿਆਂ ਨੂੰ ਜੀ। ਉੱਤੇ ਉਹ ਪੁਆਇੰਟ ਜਿਹੜਾ ਮੈਨੂੰ ਦਿਖ ਰਿਹਾ ਜੀ, ਐਂ ਕਰਕੇ ਘਰ ਬਣਿਆ ਹੋਇਆ ਝੁੱਗੀ ਜੀ, ਉਹ ਹੈ ਜੀ ਆਪਣਾ ਮੇਨ ਪੁਆਇੰਟ ਤ੍ਰਿਉਂਦ ਟੋਪ। ਤੇ ਹੋਰ ਆਪਾਂ ਨੂੰ ਅੱਧਾ ਪੌਣਾ ਘੰਟਾ ਹੋਰ ਲੱਗਣਾ। ਤੇ ਇਸ ਟਾਈਮ ਜੀ ਤਿੰਨ ਵੱਜ ਕੇ ਵੀਹ ਮਿੰਟ ਹੋਏ ਨੇ ਤੇ ਮੈਨੂੰ ਲੱਗਦਾ ਵੱਧ ਤੋਂ ਵੱਧ ਹੋਰ ਆਪਾਂ ਨੂੰ ਟਾਈਮ ਲੱਗੂਗਾ ਅੱਧਾ ਪੌਣਾ ਘੰਟਾ ਹੋਰ, ਤੇ ਅਸੀਂ ਚਾਰ ਵਜੇ ਦੇ ਲਾਗੇ ਛਾਗੇ ਪਹੁੰਚ ਜਾਵਾਂਗੇ ਜੀ।
ਸਿਰਫ ਪੰਜ ਸੌ ਮੀਟਰ ਰਹਿ ਗਿਆ ਜੀ ਤੇ ਟਾਈਮ ਆਪਣਾ ਹੋਇਆ ਹੋਇਆ ਜੀ ਤਿੰਨ ਵੱਜ ਕੇ ਚਾਲੀ ਮਿੰਟ। ਉਹੀ ਚਾਰ ਵਜੇ ਤੱਕ ਪਹੁੰਚ ਜਾਂਗੇ ਜੀ ਪੂਰੇ ਟਿੱਚ। ਚਾਰ ਨਹੀਂ ਤਾਂ ਸਵਾ ਚਾਰ ਹੋ ਜਾਣਗੇ। ਇੱਕ ਇੱਕ ਪਾਵਰ ਖਿੱਚੀ ਹੈ ਜੀ, ਰੈਸਟ ਕਿਤੇ ਵੀ ਨਹੀਂ ਲਿਆ ਜੀ ਅਸੀਂ, ਸਿਰਫ ਪੰਜ ਸੱਤ ਮਿੰਟ ਦਾ ਰੈਸਟ ਲਿਆ ਸੀਗਾ। ਉਹ ਕਰ ਰਿਹਾ ਸੀ ਬਹਿ ਕੇ ਤੇ ਵਿੱਚ ਕਰ ਸ਼ੋਰਟ ਸ਼ੋਰਟ ਲੈਂਦੇ ਹੋਏ ਖੜ੍ਹ ਜਾਂਦਾ ਸੀ ਦੋ ਤਿੰਨ ਮਿੰਟ, ਦੋ ਤਿੰਨ ਮਿੰਟ ਉਹੀ ਹੈ। ਬਾਕੀ ਛੇ ਕਿਲੋਮੀਟਰ ਅਸੀਂ ਫੱਟੇ ਚੱਕ ਸਪੀਡ ਨਾਲ ਖਤਮ ਕਰ ਆਏ। ਉਹ ਰਿਹਾ ਜੀ ਆਪਣਾ ਟੋਪ, ਤ੍ਰਿਉਂਦ ਟੋਪ। ਤੇ ਬਹੁਤ ਹੀ ਅੱਜ ਇੱਕ ਚੀਜ਼ ਹੋਈ ਜਿਹੜੀ ਮੇਰੀ ਹਰ ਵਾਰ ਹੋ ਜਾਂਦੀ ਜਿਹੜੀ ਮੇਰੇ ਨਾਲ। ਤੇ ਹੁਣ ਟੋਪ ਤੇ ਪਹੁੰਚ ਹੀ ਗਿਆ। ਜਸਟ ਪਿੱਛੇ ਉਹ ਦੋ ਕਪਲ ਬੈਠੇ ਹੋਏ ਆ ਜੀ, ਉਹਨਾਂ ਨਾਲ ਕੀ ਹੋਇਆ ਜੀ, ਆਪਣਾ ਪਾਣੀ ਪੂਣੀ ਮੁੱਕ ਗਿਆ ਸੀ ਉਹਨਾਂ ਕੋਲੋਂ। ਤੇ ਤੁਹਾਨੂੰ ਪਤਾ ਹੋਣਾ ਮੈਂ ਪਿੱਛੋਂ ਦੀ ਲਿਮਕਾ ਦੋ ਲੈ ਲਈਆਂ ਸੀ, ਐਨਰਜੀ ਡਰਿੰਕਾਂ ਜੀਆਂ, ਤੇ ਉਹ ਨੋਰਮਲ ਗਲੂਕੋ ਡਰਿੰਕ ਸੀਗੀ ਦੋ। ਤਾਂ ਕਿ ਉਹਨਾਂ ਨੇ ਮੰਗਿਆ ਪਾਣੀ, ਮੈਂ ਕਿਹਾ ਪਾਣੀ ਦਾ ਜੁੱਠਾ ਹੈ ਜੀ। ਤੇ ਮੇਰੇ ਨਾਲ ਹਰ ਵਾਰੀ ਇਹੀ ਹੁੰਦਾ, ਘੱਟੋ ਘੱਟ ਸੱਤਵੀਂ ਅੱਠਵੀਂ ਵਾਰੀ ਹੋ ਗਿਆ ਟਰੈਕ 'ਤੇ ਹੀ, ਤੇ ਨੋਰਮਲ ਪਹਾੜੀ ਰਸਤਿਆਂ ਦੇ ਵਿੱਚ ਹੀ ਕਿ ਮੈਂ ਚੀਜ਼ ਲੈਣਾ, ਪੂਰਾ ਟਰੈਕ ਕਰਕੇ ਕਿਸੇ ਨਾ ਕਿਸੇ ਨੂੰ ਦੇ ਦਿੰਦਾ ਵਾਂ ਜੀ। ਤੇ ਉਹ ਲਿਖਿਆ ਸੀ, ਦੋ ਹੀ ਬੋਤਲਾਂ ਲਈਆਂ ਸੀਗੀਆਂ, ਦੋ ਬੰਦੇ ਸੀਗੇ, ਦੋਨਾਂ ਨੂੰ ਦੇ ਦਿੱਤੀਆਂ। ਉਹ ਪਾਣੀ ਹੈ ਨਹੀਂ ਸੀ ਬਾਈ, ਹੈਂ ਹਵਾ ਕਰਦੇ ਸੀ। ਪਾਣੀ ਤਾਂ ਹੁਣ ਮੇਰੇ ਕੋਲ ਵੀ ਹੈ ਨਹੀਂਗਾ, ਪਰ ਚਲੋ ਜਿਹਦੀ ਕਿਸਮਤ ਜੋ ਲਿਖਿਆ ਸੀਗਾ ਉਹਨੂੰ ਉਹ ਮਿਲ ਹੀ ਜਾਣਾ ਜੀ। ਦਾਣੇ ਦਾਣੇ 'ਤੇ ਲਿਖਿਆ ਖਾਣ ਵਾਲੇ ਦਾ ਨਾਮ। ਨਾਲ ਮੈਂ ਕੇਲੇ ਲਏ ਸੀ ਸਵੇਰੇ, ਫਿਰ ਉਹਨਾਂ ਨੂੰ ਕੇਲੇ ਵੀ ਦੇ ਆਇਆ, ਤੇ ਆਪਣਾ ਇੱਕ ਹੀ ਦੁੱਧ ਦਾ ਪੈਕਟ ਲਿਆ ਸੀ, ਉਹ ਵੀ ਦੇ ਆਇਆ। ਹੁਣ ਉੱਤੇ ਗੂਗਲ ਪੇ ਚੱਲਦਾ ਨੀਗਾ, ਦੇਖਦੇ ਹਾਂ ਜੀ ਕੀ ਹਿਸਾਬ ਕਿਤਾਬ ਬਣਦਾ ਉੱਤੇ ਜਾ ਕੇ। ਜੇ ਬਣੀ ਗੱਲ ਤਾਂ ਦੇਖੀ ਜਾਏਗੀ, ਨਹੀਂ ਤਾਂ ਫਿਰ ਬਾਈ ਅੱਜ ਰਾਤ ਕੇਲੇ ਆਪਣੇ ਕੋਲ ਪਏ ਨੇ ਦੋ ਤਿੰਨ, ਤੇ ਨਾਲ ਇੱਕ ਹਾਈਡ ਐਂਡ ਸੀਕ ਬਿਸਕੁਟਾਂ ਦਾ ਪੈਕਟ ਪਿਆ ਤੇ ਪਾਣੀ ਪਿਆ ਜੀ, ਇਹਦੇ ਨਾਲ ਕੰਮ ਸਾਰਾਂਗੇ ਜੀ। ਬਾਕੀ ਜਿਨ੍ਹਾਂ ਦੀ ਕਿਸਮਤ 'ਚ ਜੋ ਹੁੰਦਾ ਉਹਨਾਂ ਨੂੰ ਮਿਲ ਹੀ ਜਾਣਾ। ਕਹਿਣ ਦਾ ਮਤਲਬ ਇਹ, ਮੈਂ ਪੂਰਾ ਟਰੈਕ ਉਹਨਾਂ ਵਾਸਤੇ ਕਰ ਰਿਹਾ ਸੀਗਾ ਜੀ। ਬੜਾ ਵਧੀਆ ਫੀਲ ਹੁੰਦਾ ਜੀ ਇਹ ਸੋਚ ਕੇ ਕਿ ਪੂਰਾ ਟਰੈਕ ਮੈਂ ਕਰਿਆ, ਛੇ ਕਿਲੋਮੀਟਰ ਪੂਰਾ ਕੰਪਲੀਟ ਹੋ ਗਿਆ। ਉਹ ਉੱਪਰ ਜਿਹੜਾ ਹੈਗਾ ਤੁਹਾਨੂੰ ਟਰੈਕ ਦਾ ਫਿਨਿਸ਼ਿੰਗ ਪੁਆਇੰਟ ਨਜ਼ਰ ਆ ਰਿਹਾ, ਉਹ ਪੂਰਾ ਟਰੈਕ ਮੈਂ ਸਿਰਫ ਇਹਨਾਂ ਵਾਸਤੇ ਕੀਤਾ, ਇਹਨਾਂ ਨੂੰ ਕੋਲਡ ਡਰਿੰਕ ਦੇਣ ਵਾਸਤੇ, ਉਹ ਗਲੂਕੋ ਡਰਿੰਕ ਜੀ। ਤੇ ਦੇਖ ਲਓ ਜੀ, ਮੈਂ ਉੱਦਾਂ ਵੀ ਨਹੀਂ ਪੀਂਦਾ, ਮੈਂ ਅੱਜ ਸ਼ੌਂਕੀ ਸ਼ੌਂਕੀ ਲੈ ਲਈ ਸੀਗੀ ਕਿ ਮੈਂ ਕਿਹਾ ਚੱਲ ਲੈ ਲਾਂਗੇ, ਉੱਤੇ ਜਾ ਕੇ ਹਾਈਡਰੇਟ ਰਵਾਂਗੇ, ਜੇ ਐਨਰਜੀ ਦੀ ਕਮੀ ਲੱਗੀ ਜਾਂ ਓ ਆਰ ਐਸ ਵਗੈਰਾ ਦੀ ਜਾਂ ਓ ਆਰ ਐਸ ਵਗੈਰਾ ਦੀ ਕਮੀ ਲੱਗੀ, ਐਂ ਲੱਗਿਆ ਡੀਹਾਈਡਰੇਸ਼ਨ ਹੋ ਰਹੀ ਹੈ ਤਾਂ ਪੀ ਲਾਂਗੇ ਜੀ। ਪਰ ਜਿਹਦੀ ਕਿਸਮਤ ਸੀ ਉਹਨੂੰ ਉਹ ਮਿਲ ਗਿਆ ਜੀ। ਚਲੋ ਜੀ ਹੁਣ ਉੱਤੇ ਚੱਲਦੇ ਹਾਂ, ਕੰਪਲੀਟ ਕਰਦੇ ਹਾਂ ਜੀ ਆਪਣੇ ਟਰੈਕ ਨੂੰ। ਮੇਰੇ ਨਾਲ ਇਹ ਚੀਜ਼ ਹਰ ਵਾਰੀ ਹੁੰਦੀ ਹੈ, ਮੈਂ ਚੀਜ਼ ਲੈ ਕੇ ਜਾਂਦਾ, ਉਹ ਕਿਸੇ ਹੋਰ ਦੀ ਕਿਸਮਤ 'ਚ ਲਿਖੀ ਹੁੰਦੀ ਉਹਨੂੰ ਮਿਲ ਜਾਂਦੀ ਹੈ ਜੀ। ਹਰੀ ਹਰੀ ਬੋਲ। ਇੱਦਾਂ ਹੀ ਪਰਮਾਤਮਾ ਕਰਵਾਉਂਦਾ ਨਹੀਂ ਮੇਰੇ ਕੋਲੋਂ। ਕਿਹਨੇ ਲਿਖਿਆ ਇਹ ਜ਼ਰੂਰ ਦੱਸੋ ਜੀ, ਇੱਦਾਂ ਨਾ ਲਿਖਿਆ ਕਰੋ ਬਾਈ।
ਬਹੁਤ ਹੀ ਸੋਹਣਾ ਮਿੱਡੋ ਤੇ ਬਹੁਤ ਹੀ ਸੋਹਣਾ ਨਜ਼ਾਰਾ ਜੀ, ਨੀਲਾ ਨੀਲਾ ਅਸਮਾਨ, ਗਗਨਚੁੰਬੀ ਪਰਬਤ। ਉਹ ਜਿਹੜਾ ਤੁਹਾਨੂੰ ਉੱਪਰ ਇੱਕ ਪੁਆਇੰਟ ਦਿਖ ਰਿਹਾ, ਉਹ ਹੈ ਜੀ ਲਾਕਾ ਗਲੇਸ਼ੀਅਰ, ਤੇ ਇਹਦਾ ਵੀ ਟਰੈਕ ਹੈ ਜੀ, ਦੋ ਢਾਈ ਕਿਲੋਮੀਟਰ ਹੋਰ ਉੱਤੇ ਜਾਣਾ ਪੈਂਦਾ ਹੈ। ਪਰ ਪਾਸ ਸਾਨੂੰ ਇੱਕ ਦਿਨ ਵਾਸਤੇ ਮਿਲਿਆ, ਉਹਦੇ ਵਿੱਚ ਲਾਕਾ ਗਲੇਸ਼ੀਅਰ ਹੈ ਨਹੀਂ, ਉਹਨਾਂ ਨੇ ਪਹਿਲੇ ਕਹਿ ਦਿੱਤਾ ਸੀ ਉੱਤੇ ਨਾ ਜਾਇਓ। ਹੋ ਹੋ ਹੋ। ਹਾਈਟ ਅਠਾਈ ਸੌ ਪਚੱਤਰ ਮੀਟਰ ਤੇ ਪੂਰਾ ਐਨ ਸੂਰਜ ਢਲਣ ਵਾਲਾ ਹੈ, ਹੋਰ ਦੋ ਘੰਟੇ 'ਚ ਢਲ ਜੂਗਾ। ਪੂਰਾ ਕ੍ਰਿਸਟਲ ਐਂਡ ਕਲੀਅਰ ਵਿਊ ਹੈ ਜੀ ਇੱਥੋਂ ਦੀ ਪੂਰੀ ਰੇਂਜਿਸ ਦਾ, ਧੌਲਾਧਰ ਰੇਂਜਿਸ। ਆਹ ਚੈੱਕ ਕਰੋ ਕਿੰਨਾ ਸੋਹਣਾ ਵਿਊ ਹੈ ਜੀ, ਬਹੁਤ ਹੀ ਸੋਹਣਾ। ਆਹ ਆਪਣੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਸੋਹਣਾ ਵਿਊ ਨਜ਼ਰ ਆ ਰਿਹਾ ਜੀ ਸਾਰੀ ਧੌਲਾਧਰ ਰੇਂਜਿਸ ਦਾ। ਉਹ ਦੇਖੋ, ਇੱਕ ਚੀਜ਼ ਦਿਖਾਉਣਾ ਤੁਹਾਨੂੰ, ਉਹ ਉੱਤੇ ਜਿਹੜਾ ਹੈਗਾ ਉਹ ਹੈਗਾ ਜੀ ਇੰਦਰ ਹਰਪਾਸ। ਉਹ ਜਿਹੜੀ ਇੱਕ ਚਾਂਦ ਵਰਗੀ ਤੁਹਾਨੂੰ ਦਿਖ ਰਹੀ ਹੋਏਗੀ ਐਂ ਕਰਕੇ, ਉਹਨੂੰ ਕਹਿੰਦੇ ਆ ਜੀ ਮੂਨ ਪੀਕ। ਉਹ ਦੇਖੋ, ਉਹ ਹੈ ਜੀ ਮੂਨ ਪੂ ਮੂਨ ਪੀਕ। ਤੇ ਸਾਰੇ ਇੱਥੇ ਜਿਹੜੇ ਕੈਂਪਿੰਗ ਕਰਨ ਲਈ ਆਉਂਦੇ ਨੇ। ਭੀੜ ਘੱਟ ਹੈ, ਠੀਕ ਹੈ, ਵਧੀਆ ਜੀ, ਇੰਨੀ ਕੁ ਹੋਣੀ ਚਾਹੀਦੀ ਹੈ, ਬਾਹਲੀ ਦੀ ਲੋੜ ਵੀ ਨਹੀਂ ਹੈਗੀ। ਤੇ ਬਹੁਤ ਹੀ ਸੋਹਣਾ ਨਜ਼ਾਰਾ ਤੇ ਕੈਮਰਾ ਇੰਨੇ ਸੋਹਣੇ ਰੰਗ ਚੱਕ ਰਿਹਾ ਨਾ ਇੱਥੋਂ ਦੀ, ਦੱਸ ਨਹੀਂ ਸਕਦਾ ਮੈਂ। ਹੁਣ ਅਸੀਂ ਵੀ ਕੈਂਪਿੰਗ ਕਰਾਂਗੇ ਜੀ ਇੱਥੇ ਥੋੜ੍ਹੀ ਦੇਰ ਤੱਕ, ਪਹਿਲੇ ਥੋੜ੍ਹੀ ਦੇਰ ਮੈਂ ਹੁਣ ਰੈਸਟ ਕਰਾਂਗੇ ਇੱਥੇ। ਚਾਰ ਵੱਜ ਕੇ ਤਕਰੀਬਨ ਅਠਾਰਾਂ ਮਿੰਟ ਹੋਏ ਹੈ, ਇੱਕ ਵੱਜ ਕੇ ਅਸੀਂ ਪੰਤਾਲੀ ਮਿੰਟ ਦੇ ਲਗਭਗ ਮੰਨ ਲਓ ਟਰੈਕ ਸ਼ੁਰੂ ਕਰਿਆ ਸੀਗਾ, ਤੇ ਦੋ ਪੰਦਰਾਂ ਮਿੰਟ ਦੇ ਉਹ ਹੋ ਗਏ ਜੀ, ਤਿੰਨ ਚਾਰ ਦੋ, ਉਹੀ ਲਾ ਲਓ ਜੀ ਆਪਣਾ ਤਿੰਨ ਘੰਟੇ, ਢਾਈ ਤਿੰਨ ਘੰਟੇ ਲੱਗੇ ਹੈ ਜੀ। ਤੇ ਆਪਾਂ ਤਕਰੀਬਨ ਛੇ ਕਿਲੋਮੀਟਰ ਦਾ ਸਫ਼ਰ ਤੈਅ ਕਰ ਆਏ ਹਾਂ ਜੀ। ਹਿਮਾਚਲੀ ਸਟੈਮਿਨਾ ਹੋ ਗਿਆ ਜੀ ਸਾਡਾ। ਇੰਜੋ ਮਿੰਜੋ ਟਕਾ ਤਾਂ ਸਾਨੂੰ ਵੈਸੇ ਸੱਚੀ ਹੈ ਨਹੀਂ ਗਾ ਜੀ। ਆਹ ਕੱਚੀ ਜਿਹੀ ਮੈਗੀ ਲਈ ਸੀਗੀ ਅਸੀਂ, ਵਾਏ ਵਾਏ ਕਹਿੰਦੇ ਨੇ ਕਿ ਇੰਸਟੈਂਟ ਤਿਆਰ ਹੋ ਜਾਂਦੀ ਹੈ। ਕਰਦੇ ਹਾਂ ਜੀ ਤਿਆਰ, ਘਿਓ ਜਿਹਾ ਪਾ ਕੇ, ਆਹ ਪੈ ਗਿਆ ਘਿਓ, ਇਹ ਪੈ ਗਿਆ ਟੇਸਟ ਐਨਹੈਂਸਰ, ਪਤਾ ਨਹੀਂ ਕਿਹ ਕਿਹੜਾ ਮਸਾਲਾ ਇਹ। ਵਾਹ ਜੀ ਵਾਹ, ਅਲਟੀਮੇਟ ਹੈ ਜੀ ਮਸਾਲਾ। ਜਿੰਨਾ ਕੂੜਾ ਪਾਓ ਚੱਕ ਦਿਓ ਜੀ ਫਟਾਫਟ। ਇਹ ਆ ਲਓ ਜੀ, ਮਿਰਚ ਵੀ ਹੈਗੀ ਵਿੱਚ, ਸਾਰਾ ਕੰਮ ਤਮਾਮ ਕਰਤਾ। ਹੁਣ ਥੋੜ੍ਹਾ ਜਿਹਾ ਹਿਲਾਉਂਦੇ ਹਾਂ ਅਤੇ ਖਾਂਦੇ ਹਾਂ ਜੀ। ਅਸੀਂ ਵੀ ਆਪਣਾ ਬੈਗ ਅਨਪੈਕ ਕਰ ਲਿਆ ਜੀ, ਅਤੇ ਆਹ ਟਿਕਾਣਾ ਲੱਭਿਆ ਟੈਂਟ ਲਾਉਣ ਦਾ ਜੀ, ਇੱਥੇ ਟੈਂਟ ਲਾਵਾਂਗੇ ਜੀ। ਇਹ ਟਿਕਾਣਾ ਬਣਿਆ ਜੀ ਟੈਂਟ ਲਾਉਣ ਦਾ। ਫਟਾਫਟ ਟੈਂਟ ਲਾਉਂਦੇ ਹਾਂ ਜੀ ਇੱਥੇ। ਅਤੇ ਦੇਖੋ ਜੀ ਟਾਈਮ ਲੈਪਸ ਦੇ ਵਿੱਚ ਤੁਸੀਂ ਟੈਂਟ ਕਿਵੇਂ ਲੱਗਦਾ।
ਲੱਗ ਗਿਆ ਜੀ ਟੈਂਟ ਧਰਤੀ ਦੇ ਸਵਰਗ ਦੇ ਉੱਤੇ ਜੀ। ਤੇ ਇਧਰਲੇ ਪਾਸੇ ਇੱਕ ਹਨੂੰਮਾਨ ਜੀ ਦੀ ਮੂਰਤੀ ਹੈ ਜੀ ਤੇ ਆਹ ਸਾਰੀ ਪਹਾੜੀ ਰੇਂਜ। ਤੇ ਹੁਣ ਸੂਰਜ ਢਲਣ ਵਾਲਾ, ਸਨਸੈਟ ਦਾ ਵੀ ਤੁਹਾਨੂੰ ਵਿਊ ਦਿਖਾਉਂਦੇ ਆ ਜੀ। ਤੇ ਸਾਰਾ ਸਮਾਨ ਅੰਦਰ ਰੱਖਤਾ ਮੈਂ, ਆਪਣਾ ਫੋਟੋਗ੍ਰਾਫੀ ਮੋਡ ਔਨ ਕਰ ਲਿਆ ਜੀ। ਦੋ ਚਾਰ ਕਲਿੱਪਾਂ ਇਹਦੇ ਤੋਂ ਵੀ ਲੈਨੇ ਆ। ਚਲੋ ਜੀ, ਗੱਲ ਤਾਂ ਵੈਸੇ ਉਹੀ ਹੈ ਜੀ। ਵਾਹ ਜੀ ਵਾਹ, ਵੈਰੀ ਨਾਈਸ ਅਲੀ, ਕਿਉਂਕਿ ਇੱਧਰ ਚੈੱਕ ਕਰੋ ਤੁਸੀਂ, ਓਏ ਹੋਏ ਹੋਏ ਹੋਏ, ਪੈਸਾ ਲਾਇਆ ਬੁੱਕਦਾ। ਉਹ ਕਿੰਨਾ ਖੂਬਸੂਰਤ ਨਜ਼ਾਰਾ ਜੀ। ਬੜੀਆਂ ਸਾਰੀਆਂ ਫੋਟੋਆਂ ਲਈਆਂ, ਦਿਖਾਵਾਂਗਾ ਜੀ ਤੁਹਾਨੂੰ ਮੈਂ ਕੈਮਰੇ ਤੋਂ। ਬਰਫ਼ ਥੋੜ੍ਹੀ ਥੋੜ੍ਹੀ ਉੱਤੇ ਉੱਤੇ ਪਈ ਹੋਈ ਹੈ, ਥੱਲੇ ਨਹੀਂ ਹੈਗੀ ਜੀ। ਸੁੰਨਮਸਾਨ ਹੀ ਹੈ ਜੀ, ਕੋਈ ਵੀ ਨਹੀਂ ਹੈਗਾ। ਢਲਣ ਵਾਲਾ ਹੀ ਹੈ ਜੀ ਬਸ ਸੂਰਜ। ਹੋਰ ਹੀ ਭਾਸ਼ਾ ਦੀ ਗੱਲਾਂ ਕਰਦੇ ਨੇ ਜੀ ਇਹ। Coming from that side, that side, we go there, we go here, coming here, shut up there. ਸ਼ਾਮਾਂ ਪਈਆਂ ਜੀ ਤੇ ਬੱਦਲ ਚੈੱਕ ਕਰੋ ਜੀ, ਜਮਾ ਲਾਲ ਲਾਲ ਪ੍ਰਤੀਤ ਹੋ ਰਿਹਾ ਜੀ, ਲਾਲ ਲਾਲ। ਤੇ ਇੱਕ ਬਹੁਤ ਹੀ ਸੋਹਣਾ ਦ੍ਰਿਸ਼ ਦਿਖਾਉਂਦੇ ਆ ਜੀ ਇਸ ਟਾਈਮ ਸ਼ਾਮ ਦਾ। ਇਧਰਲੇ ਪਾਸੇ ਚਮਕਦੀਆਂ ਹੋਈਆਂ ਪਹਾੜੀਆਂ ਜੀ, ਧੌਲਾਧਰ ਰੇਂਜਿਸ, ਓਏ ਹੋਏ ਹੋਏ, ਬਹੁਤ ਹੀ ਸੋਹਣਾ ਦ੍ਰਿਸ਼ ਜੀ, ਬਹੁਤ ਹੀ ਸੋਹਣਾ। ਇੱਕ ਫਰੇਮ ਦੇ ਵਿੱਚ ਹੁਣ ਮੈਂ ਆਨਾ ਜੀ। ਨੈਟਵਰਕ ਦੇਖਣ ਆਇਆ ਸੀ, ਕੋਈ ਨੈਟਵਰਕ ਨਹੀਂ ਆਉਂਦਾ ਕਿ ਇੱਥੇ।
ਠੰਡ ਪੂਰੀ ਪੈਣ ਲੱਗ ਗਈ ਜੀ ਉੱਪਰ। ਓਕੇ ਦੀ ਰਿਪੋਰਟ ਤੇ ਇੱਧਰ ਬਾਈ ਜੀ ਬੋਨ ਫਾਇਰ ਹੋ ਗਿਆ ਜੀ ਇਹਨਾਂ ਬਾਈਆਂ ਵੱਲੋਂ। ਹਾਂਜੀ ਸਰ, ਕਿਆ ਹਾਲ ਹੈ ਜੀ?
बढ़िया सर, बढ़िया, ओके थोड़ा
ਹੋਰ ਸਿਸਟਮ ਓਕੇ ਕਰਨੇ ਲੱਗੇ ਹੋ ਫਿਰ? ਓਕੇ ਜੀ, ਓਕੇ। ਇੱਥੇ ਥੋੜਾ ਜਿਹਾ ਨਜ਼ਾਰਾ ਲੈਨੇ ਆ ਜੀ।
नहीं कोई भी।
ਹਾਂ, ਨੇਚਰ ਦੇ ਵਿੱਚ।
बड़ी लंबी।
है ना। फिर वो लोग हंस रहा था ना, मैं बोला ये पानी तो नहीं दे दिया आप मेरे को है। फिर मैं वापस गया, बोला वहां से देख लीजिए। मैं बोला क्या पता। चलो बड़ा यार।
ਕਹਿੰਦੇ ਦੋ ਮਹੀਨੇ ਪਹਿਲੇ ਬਰਫ਼ ਪਈ ਸੀਗੀ ਜੀ, ਤੇ ਦੋ ਵਾਰੀ ਬਰਫ਼ ਪਈ ਹੈ ਜੀ, ਤਾਂ ਕਰਕੇ ਇੱਥੇ ਜਿਹੜਾ ਹੈਗਾ ਆਪਣਾ ਥੋੜ੍ਹੀ ਥੋੜ੍ਹੀ ਬਰਫ਼ ਨਜ਼ਰ ਆ ਰਹੀ ਹੈ ਜੀ। ਇਹ ਪੂਰੇ ਚਿੱਟੇ ਹੋ ਜਾਣਗੇ ਜੀ ਜਦੋਂ ਮਹੀਨਾ ਕੁ ਹੋਰ, ਪੰਦਰਾਂ ਕੁ ਦਿਨ ਹੋਰ ਲੱਗਣਗੇ। ਬਾਕੀ ਮੌਸਮ ਦਾ ਕੁਛ ਨਹੀਂ ਪਤਾ, ਕੱਲ੍ਹ ਸਵੇਰੇ ਵੀ ਬਰਫ਼ ਪੈ ਸਕਦੀ ਹੈ, ਕਿ ਕੱਲ੍ਹ ਸੁਬਹ ਵੀ ਪੜ ਸਕਦੀ ਹੈ, ਜਦੋਂ ਮਰਜ਼ੀ ਪੈ ਸਕਦੀ ਹੈ।
जब मर्जी सर, बर्फ का ही है।
ਹੁਣ ਤਾਂ ਸੀਜ਼ਨ ਹੈ ਜੀ ਬਰਫ਼ ਦਾ। ਦੇਖੋ ਕਿਰਪਾ ਹੋ ਜੇ ਤਾਂ ਭਾਵੇਂ ਕੱਲ੍ਹ ਹੀ ਪੈ ਜੇ, ਨਾ ਹੋਵੇ ਤਾਂ ਬਾਈ ਦੋ ਮਹੀਨੇ ਵੀ ਕੱਢ ਜੇ। ਪੈਂਦੀ ਇੱਥੇ ਘੱਟ ਹੀ ਹੈ ਤ੍ਰਿਉਂਦ ਦੇ ਵਿੱਚ। ਆਹ ਲਏ ਸੀ ਜੀ ਅਸੀਂ ਥੱਲੋਂ ਦੀ, ਤੇ ਦੇਖ ਲਓ ਜੀ ਕਿੰਨੇ ਫੁੱਲ ਗਏ ਜੀ, ਕਿਉਂਕਿ ਇਹਨਾਂ ਅੰਦਰ ਨਾਈਟ੍ਰੋਜਨ ਹੁੰਦੀ ਹੈ, ਉਹ ਹਾਈ ਐਲਟੀਟਿਊਡ 'ਤੇ ਜਾ ਕੇ ਐਕਸਪੈਂਡ ਹੁੰਦੀ ਹੈ ਜੀ। ਪਹਿਲੇ ਕੰਪਰੈਸ ਕਰਕੇ ਪਾਈ ਜਾਂਦੀ ਹੈ, ਇਹ ਹੁਣ ਇਸ ਟਾਈਮ ਹੋ ਗਈ ਹੈ ਜੀ ਐਕਸਪੈਂਡ। ਤੇ ਦੇਖ ਲਓ ਜੀ ਪੂਰਾ ਐਨ ਫੁੱਲ ਗਿਆ ਹੋਇਆ। ਤਾਂ ਹੀ ਕਹਿੰਦੇ ਨੇ ਕਿ ਆਪਣੇ ਜਿੰਨੇ ਵੀ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਉਹ ਫਲਾਈਟ 'ਚ ਨਹੀਂ ਲੈ ਕੇ ਜਾ ਸਕਦੇ, ਹਵਾ ਕੱਢਣੀ ਪੈਂਦੀ ਹੈ ਸਾਈਕਲਾਂ ਦੀ। ਹਾਈ ਐਲਟੀਟਿਊਡ 'ਚ ਜਦੋਂ ਜਾਣਾ, ਗੁਬਾਰੇ ਵਗੈਰਾ ਨਹੀਂ ਫੁੱਲਦੇ ਕਿਉਂਕਿ ਉਹ ਬਲਾਸਟ ਬਹੁਤ ਤਗੜਾ ਕਰਦੇ ਨੇ ਜੀ। ਅਤੇ ਹੁਣ ਐਕਸਪੈਂਡ ਹੋਈ ਹੋਈ ਅੰਦਰ ਨਾਈਟ੍ਰੋਜਨ ਅਤੇ ਬਾਹਰ ਨਿਕਲਣ ਨੂੰ ਕਰਦੀ ਹੈ, ਪਰ ਅਸੀਂ ਨਿਕਲਣ ਨਹੀਂ ਦੇਣੀ, ਹੁਣ ਅਸੀਂ ਇਹਨੂੰ ਖਾ ਜਾਣਾ ਹੈ ਜੀ। ਬਾਕੀ ਦੋ ਠੰਡੇ ਲਏ ਸੀਗੇ ਜੀ ਆਪਾਂ ਗਲੂਕੋ ਐਨਰਜੀ ਵਾਲੇ, ਉਹ ਅਤੇ ਦੁੱਧ ਉਹ ਅਸੀਂ ਦੇ ਦਿੱਤਾ ਜੀ, ਅਤੇ ਕੇਲੇ ਰਹਿ ਗਏ ਜੀ ਆਪਣੇ ਕੋਲੋਂ। ਬਸ ਆਹੀ ਪਿਆ ਜੀ, ਹੁਣ ਪਾਣੀ ਪਿਆ, ਇਹਦੇ ਨਾਲ ਹੀ ਕੰਮ ਸਾਰਾਂਗੇ। ਕੱਲ੍ਹ ਵਾਲੇ ਵਲੋਗ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ, ਜਿਹੜਾ ਅਸੀਂ ਤ੍ਰਿਉਂਦ ਟੋਪ ਤੱਕ ਦਾ ਟਰੈਕ ਕਰਿਆ ਸੀਗਾ ਤੇ ਰਾਤ ਅਸੀਂ ਕੈਂਪ ਲਾ ਲਿਆ ਸੀਗਾ ਤੇ ਹੁਣ ਸਵੇਰ ਹੋ ਗਈ। ਇਹ ਵਾਲਾ ਵਲੋਗ ਤੁਹਾਨੂੰ ਕੱਲ੍ਹ ਦੇਖਣ ਨੂੰ ਮਿਲੂਗਾ ਜੀ। ਜਿਹੜੀ ਸਨਰਾਈਜ਼ ਜਿਹੜੀ ਆ ਰਹੀ ਹੈ ਬਹੁਤ ਸਾਹਮਣੇ ਆਪਣੇ ਸੋਹਣੀ ਲੱਗ ਰਹੀ ਹੈ ਜੀ, ਬਹੁਤ ਹੀ ਜ਼ਿਆਦਾ ਸਨਰਾਈਜ਼ ਦੀ ਜਿਹੜੀ ਕਿਰਨਾਂ ਆ ਰਹੀਆਂ ਜੀ, ਉਹ ਬਹੁਤ ਸੋਹਣੀਆਂ ਲੱਗ ਰਹੀਆਂ ਜੀ ਸਾਹਮਣੇ। ਤੇ ਇਹ ਵਲੋਗ ਜਿਹੜਾ ਤੁਹਾਨੂੰ ਹੈਗਾ ਇਹ ਥੋੜ੍ਹਾ ਟਾਈਮ ਰੁਕ ਕੇ ਦੇਖਣ ਨੂੰ ਮਿਲੂਗਾ। ਬਣੇ ਰਹੋ ਜੀ ਵਲੋਗ ਦੇ ਨਾਲ, ਇੱਦਾਂ ਹੀ ਜਿਹੜਾ ਹੈਗਾ ਅੱਗੇ ਤੋਂ ਅੱਗੇ ਸ਼ੇਅਰ ਕਰਦੇ ਰਹੋ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਅੱਗੇ ਦਾ ਸਫ਼ਰ ਤੈਅ ਕਰਨਾ ਜੀ, ਸ਼ਾਇਦ ਜਾਈਏ ਭੜਮੋਰ, ਸ਼ਾਇਦ ਜਾਈਏ ਬੀਰ ਦੇ ਵੱਲ, ਜਿੱਥੇ ਆਪਣੇ ਪੈਰਾਗਲਾਈਡਿੰਗ ਵਗੈਰਾ ਹੁੰਦੀ, ਚਾਈਨਾ ਪਾਸ ਉੱਥੇ ਪੈਂਦਾ, ਉਹ ਕਵਰ ਅਪ ਕਰਾਂਗੇ। ਬਾਕੀ ਦੇਖਦੇ ਹਾਂ ਜੀ ਕੀ ਬਣਦਾ। ਹਾਲੇ ਪਹਿਲੇ ਉਤਰਨਾ ਥੱਲੇ ਹੈਗਾ। ਤੇ ਇਸ ਵਲੋਗ ਨੂੰ ਜੀ ਖਤਮ ਕਰਦੇ ਹਾਂ, ਮਿਲਦੇ ਹਾਂ ਬਿਲਕੁਲ ਫਰੈਸ਼ ਤਾਜ਼ਾ ਐਪੀਸੋਡ ਨਾਲ ਕੱਲ੍ਹ ਨੂੰ। ਤਦ ਤੱਕ ਮੇਰੀ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।